ਪਾਤੜਾਂ ਮੰਡਲ ਦੇ ਪਿੰਡ ਖਾਨੇਵਾਲ 'ਚ ਦੋ ਧਿਰਾਂ ਦੀ ਇੱਕ ਦੀਵਾਰ ਬਣਾਉਣ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਦੋਹਾਂ ਪੱਖਾਂ ਦੇ ਚਾਰ ਲੋਕ ਜ਼ਖਮੀ ਹੈ, ਜਿਨ੍ਹਾਂ ਵਿੱਚ ਇੱਕ ਔਰਤ ਵੀ ਹੈ। ਦੋਹਾਂ ਨੂੰ ਪਹਿਲਾਂ ਪਾਤੜਾਂ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ। ਪਾਤੜਾਂ ਹਸਪਤਾਲ ਤੋਂ ਉਹਨਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਇਸ ਮਾਮਲੇ ਦੇ ਵਿੱਚ ਲੜਾਈ ਦੀ ਇੱਕ ਵੀਡੀਓ ਵੀ ਆਈ ਹੈ ਸਾਹਮਣੇ ਔਰ ਪਾਤੜਾਂ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇੱਕ ਦਾ ਆਰੋਪ ਹੈ ਕਿ ਇਹ ਜ਼ਮੀਨ ਥੀ, ਅਸੀਂ ਦੀਵਾਰ ਬਣਾ ਰਹੇ ਥੇ, ਸਾਡੇ ਬਾਬੇ ਦੀ ਥਾਂ ਹੈ, ਕੋਈ ਧਾਰਮਿਕ ਥਾਂ ਹੈ, ਉਸਕੇ ਬਾਅਦ ਇਹ ਵਿਵਾਦ ਹੋਇਆ ਹੈ, ਲੇਕਿਨ ਹੁਣ ਪੁਲਿਸ ਨੇ ਜਾਂਚ ਕਰਨੀ ਹੈ।
ਜੱਗੀ ਰਾਮ।
ਪਿਤਾ ਦਾ ਨਾਮ?
ਰਾਂਝਾ ਰਾਮ। ਇਹ ਸਤੂ ਦਸ ਤੋਂ
ਹੈ? ਹੈ।
ਬਾਬੇ ਦੀ ਥਾਂ ਹੈ ਜੀ, ਦੋ ਤਿੰਨ ਫੁੱਟ ਥਾਂ ਹੈ ਜੀ। ਉਹ ਕੰਧ ਕੱਢਦੇ ਸੀ ਜੀ।
ਅੱਛਾ, ਫੇਰ ਤੁਸੀਂ ਰੋਕ ਰੋਕ
ਹਾਂ ਜੀ। ਮੈਂ ਹਾਂ ਜੀ, ਰਾੜ ਮਾਰੀ ਪੰਜ ਬੰਦੇ ਨੇ ਜੀ।
ਮੇਰਾ ਨਾਮ ਸਤਪਾਲ ਸਿੰਘ ਜੀ, ਪਿੰਡ ਖਾਨੇਵਾਲ ਦੇ।
ਹਾਂ।
ਉਹ ਜਗ੍ਹਾ ਪਿੱਛੇ ਹੋਈ ਹੈ ਜੀ।
ਕਾਸ ਕੀ ਥਾਂ ਹੈ?
ਉਹ ਬਾਬੇ ਦੀ ਥਾਂ ਹੈ ਜੀ, ਬਜ਼ੁਰਗ ਦੀ।
ਅੱਛਾ, ਤੇ ਕੀ ਕਰਦੇ ਸੀ ਅੱਜ?
ਹਾਂਜੀ। ਉਹ ਕੁਛ ਨਹੀਂ, ਉਹ ਕੰਧਾਂ ਕੱਢਣ ਲੱਗ ਰਹੇ ਸੀ।
ਦੂਜੀ ਪਾਰਟੀ?
ਹਾਂਜੀ।
ਹੂੰ।
ਅਤੇ ਆਹ ਮੇਰੀ ਮੰਮੀ ਅਤੇ ਇੱਕ ਮੇਰੇ ਡੈਡੀ ਆਹ ਗਏ ਸੀ ਅਤੇ ਉੱਥੇ ਚਾਰ ਪੰਜ ਜਣਿਆਂ ਨੇ ਜੀ ਹਮਲਾ ਕਰਿਆ ਜੀ, ਰਾੜ ਮਾਰੀ।
ਹੂੰ।
ਇਹ ਪਤਾ ਨਹੀਂ ਜੀ ਮੈਨੂੰ ਜਿੰਨਾ, ਬਾਕੀ ਮੈਂ ਆਪਣੀ ਦੁਕਾਨ 'ਤੇ ਸੀ। ਅਸੀਂ ਕਬਾੜ ਦੀ ਦੁਕਾਨ ਹੈ ਸਾਡੀ।
ਕਿੱਥੇ, ਖਾਨੇਵਾਲ?
ਹਾਂਜੀ।
ਜ਼ੀਰੋ ਦੇਵੀ।
ਪਿੰਡ?
ਖਾਨੇਵਾਲ। ਅਸੀਂ ਥਾਂ ਸੀ ਸਾਡੀ ਅੱਜ ਤੋਂ ਬਜ਼ੁਰਗਾਂ ਦੀ ਸੀ, ਜਿੱਥੇ ਬਾਬੇ ਦੀ ਥਾਂ ਉਹ ਆਹ ਸਾਈਡ ਨੂੰ ਹੈ, ਸਰਕਾਰੀ ਗਲੀ ਨਿਕਲੀ ਹੋਈ ਹੈ ਜੀ।
ਹੂੰ।
ਠੀਕ ਹੈ ਨਾ? ਮੇਰੀ ਥਾਂ ਇੱਧਰ ਹੀ ਹੈ, ਮੈਂ ਸਾਰੀ ਉਮਰ ਦੀ ਵਰਤਣ ਲੱਗ ਰਹੀ ਹਾਂ। ਜੇ ਬਾਬੇ ਦੀ ਥਾਂ ਸੀ ਉਦੋਂ ਮੈਨੂੰ ਕਹਿ ਸਕਦੇ ਸੀ ਜਦੋਂ ਮੈਂ ਵਰਤਣ। ਹੁਣ ਮੈਂ ਜਗ੍ਹਾ ਬਾਹਰ ਲੈ ਲਈ, ਮੈਂ ਵੇਚਤੀ ਥਾਂ ਅਤੇ ਹਾਂ ਹੁਣ ਜਿਹੜਾ ਨੇ ਲਈ ਹੈ ਉਹਨਾਂ ਨੂੰ ਤੰਗ ਕਰਨ ਲੱਗ ਰਹੇ ਨੇ। ਰਾਤ ਮੇਰਾ ਮੁੰਡਾ ਨਵਾਂ ਸਾਲ ਸੀ, ਮੱਥਾ ਟੇਕਣ ਗਿਆ ਬਾਬੇ 'ਤੇ, ਸਲੂਨ ਚੋਂ ਗਿਆ ਸਾਢੇ ਛੇ ਵਜੇ, ਇਹਨਾਂ ਨੇ ਫੜ ਕੇ ਸਿੱਟ ਲਿਆ ਪੰਜ ਜਣਿਆਂ ਨੇ। ਇਹਦੇ ਗੰਡਾਸਾ ਮਾਰਿਆ ਏ, ਗੰਡਾਸਾ ਮਾਰਿਆ ਏ। ਇਹ ਉਹ ਸਲੂਨ ਵਾਲੇ ਮੁੰਡੇ ਨੂੰ ਪੁੱਛ ਸਕਦੇ ਹੋ ਵੀ ਕਿੰਨੇ ਚਿਰਾਂ ਬਾਅਦ ਮੁੰਡਾ ਉੱਥੋਂ ਗਿਆ ਸਲੂਨ 'ਚੋਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.